ਇੱਕ ਬੇਨਤੀ ਕਰਦਾ ਵਾਂ ਵੀ ਜਿਹੜੇ ਉੱਥੇ ਮਤੇ ਪੜ੍ਹੇ ਜਾਣ, ਤਿਆਂ ਵਿੱਚ ਇੱਦਾਂ ਦੇ ਉਹਨਾਂ ਦੇ ਹਿਰਦਿਆਂ 'ਚ ਵੜ ਜਾਣ ਵੀ ਉਹ ਕਹਿ ਦੇਣ ਵਾਕਿਆ ਹੀ ਪੰਥ ਦੀ ਸਟੇਜ ਆ ਤੇ ਪਹਿਰਾ ਦੇਣਾ ਵਾ।
ਭਾਜੀ ਪਿੱਛੇ ਮਾੜਾ ਜਿਹਾ।
ਜਿੰਨਾ ਚਿਰ ਸਾਡੇ ਸਰੀਰ 'ਚ ਕਤਰਾ ਕਤਰਾ ਖੂਨ ਦਾ ਵਾ, ਉਹ ਮਤਿਆਂ ਤੇ ਉਹ ਸਿਧਾਂਤ ਤੇ ਪਹਿਰਾ ਦਿੰਦੇ ਰਹਿਣਾ ਵਾ। ਕੁਝ ਨਹੀਂ ਇੱਥੋਂ ਲੈ ਜਾਣਾ। ਮੈਂ ਵੀ ਚਾਰ ਪੰਜ ਲੱਖ ਰੁਪਈਆ ਮਹੀਨੇ ਦਾ ਕਮਾਉਣ ਵਾਲਾ ਵਾਂ, ਤੇ ਲੈ ਨਹੀਂ ਕੋਈ ਜਾਣਾ ਇੱਥੋਂ। ਜੇ।
ਉਹਨਾਂ ਨੇ ਜੋ ਸ਼ਲੋਕ ਟੀ-ਸ਼ਰਟਾਂ ਉੱਤੇ ਲਿਖਿਆ ਹੈ ਵੀ ਆਨੰਦਪੁਰੀਏ ਧਾਰੀ ਸਾਡੀ ਕੌਮ ਬੜੇ ਪੰਜ ਕਕਾਰੀ, ਅਹਿਮੀਅਤ ਸਮਝਣ, ਸਿੱਖੀ ਦੀ ਅਹਿਮੀਅਤ ਸਮਝਣ। ਸਾਡਾ ਜਿੱਦਾਂ ਲੋਕੀ ਆਮ ਟੀ-ਸ਼ਰਟਾਂ ਪਾ ਕੇ ਘੁੰਮਦੇ ਨੇ, ਸਿੰਗਰਾਂ ਦੀਆਂ ਪਾ ਕੇ ਘੁੰਮਦੇ ਨੇ, ਕੋਈ ਹੋਰ ਟੀ-ਸ਼ਰਟਾਂ ਪਾ ਕੇ ਘੁੰਮਦੇ ਨੇ। ਸਾਡਾ ਮੇਨ ਮਕਸਦ ਇਹ ਆ ਵੀ ਭਾਈ ਸਾਹਿਬ ਦੀਆਂ ਟੀ-ਸ਼ਰਟਾਂ ਪਾ ਕੇ ਘੁੰਮਣ, ਲੋਕਾਂ ਵਿੱਚ ਸੰਦੇਸ਼ ਜਾਵੇ ਵੀ ਵੱਖਰੀ ਚੀਜ਼ ਕੀ ਭਾਈ ਸਾਹਿਬ ਦੇ ਉੱਤੇ ਸਲੋਗਨ ਲਿਖੇ ਨੇ, ਟੀ-ਸ਼ਰਟਾਂ ਬਣੀਆਂ ਵੀ ਘਰ ਘਰ ਵਿੱਚ ਇਹ ਸੰਦੇਸ਼ ਪਹੁੰਚੇ, ਭਾਈ ਸਾਹਿਬ ਦਾ ਸਿੱਖੀ ਦਾ ਸੰਦੇਸ਼ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੀਟਿੰਗ ਆ, ਇਹ ਉੱਨੀ ਤਰੀਕ ਦੇ ਪੰਥਕ ਇਕੱਠ ਨੂੰ ਮੁੱਖ ਰੱਖਦੇ ਹੋਏ ਜਿਹੜਾ ਹਲਕਾ ਬਾਬਾ ਬਕਾਲਾ ਦੇ ਜਿਹੜੇ ਵਲੰਟੀਅਰ ਆ, ਸੇਵਾਦਾਰ ਆ, ਉਹਨਾਂ ਦੀ ਮੀਟਿੰਗ ਰੱਖੀ ਗਈ ਸੀ ਕਿ ਆਪਾਂ ਉਹਨਾਂ ਦੀਆਂ ਕਿਵੇਂ ਕਿਵੇਂ ਡਿਊਟੀਆਂ ਲਾਉਣੀਆਂ ਵਾ, ਉਸ ਦਿਨ ਨੂੰ ਜਿਹੜਾ ਪੰਥਕ ਇਕੱਠ ਹੋਣਾ ਉਹਦੀ ਕਿਵੇਂ ਆਪਾਂ ਉੱਥੇ ਸੰਗਤ ਨੂੰ ਲੈ ਕੇ ਜਾਣਾ, ਉੱਥੇ ਕਿੱਦਾਂ ਦੇ ਪ੍ਰਬੰਧ ਕਰਨੇ, ਉਹਦੇ ਸੰਬੰਧ ਦੇ ਵਿੱਚ ਹੀ ਜਿਹੜੀ ਇਹ ਮੀਟਿੰਗ ਰੱਖੀ।
ਇਕੱਤਰਤਾ ਜਿਹੜੀ ਹੈਗੀ ਹੈ, ਇਹ ਕਿਹੜੇ ਕਿਹੜੇ ਜਗ੍ਹਾ ਤੋਂ ਹੈਗੀ? ਜਿਹੜੀ ਅੱਜ ਦੀ ਇਕੱਤਰਤਾ ਸੀਗੀ, ਪਲੇਠੀ ਮੀਟਿੰਗ ਹੈ ਤੁਹਾਡੀ?
ਇਹ ਇਹ ਨਹੀਂ, ਇਹ ਦੂਸਰੀ ਮੀਟਿੰਗ ਹੋ ਗਈ ਆ। ਕੱਲ੍ਹ ਕੱਲ੍ਹ ਵੀ ਅਸੀਂ ਮੀਟਿੰਗ ਕੀਤੀ ਸੀ, ਪਰ ਅੱਜ ਮੇਨ ਤੌਰ 'ਤੇ ਤਾਂ ਵੈਸੇ ਪਹਿਲੀ ਮੀਟਿੰਗ ਆ ਬਾਬਾ ਬਕਾਲਾ ਹਲਕੇ ਦੀ। ਜਿਹੜੇ ਇੱਥੇ ਲਾਗਲੇ ਲਾਗੇ ਪਿੰਡਾਂ ਦੇ ਜਿਹਨੇ ਸਾਡੇ ਜਿਹੜੇ ਵਲੰ- ਹੈਗੇ ਸੇਵਾਦਾਰ, ਉਹਨਾਂ ਦੀ ਇਹ ਪਹਿਲੀ ਮੀਟਿੰਗ ਆ। ਇਹ ਰੱਖੀ ਸਾ ਹੈਗੀ ਆ ਪੰਥਕ ਇਕੱਠ ਨੂੰ ਮੁੱਖ ਰੱਖਦੇ ਹੋਇਆ ਵੀ ਉਹਦੇ ਵਿੱਚ ਆਪਾਂ ਡਿਊਟੀਆਂ ਕਿਵੇਂ ਵੰਡਣੀਆਂ ਵਾ, ਉੱਥੇ ਸੰਗਤ ਜਿਹੜੀ ਆ ਉਹ ਕਿਹੜੇ ਹਿਸਾਬ ਦੇ ਨਾਲ ਆਪਾਂ ਲੈ ਕੇ ਜਾਣੀ ਆ, ਜੇ ਪਾਰਕਿੰਗ ਤੋਂ ਦੂਰ ਹੁੰਦੀ ਆ ਤੇ ਉੱਥੋਂ ਕਿਵੇਂ ਜਾਣੀ ਆ, ਉੱਥੇ ਡਿਊਟੀਆਂ ਸਟੇਜ 'ਤੇ ਕਿਵੇਂ ਡਿਊਟੀਆਂ ਹੋਣਗੀਆਂ, ਕੋਈ ਪਾਣੀ ਦੀ ਡਿਊਟੀ ਆ ਜਾਂ ਕੋਈ ਹੋਰ ਤਰ੍ਹਾਂ ਦੀ ਉੱਥੇ ਪ੍ਰਬੰਧ ਕ- ਵਿੱਚ ਜਿਹੜੀ ਆ ਸਿਕਿਉਰਿਟੀ ਪੱਖੋਂ ਉਹ ਉਹਦੇ ਸੰਬੰਧ ਦੇ ਵਿੱਚ ਇਹ ਡਿਊਟੀ।
ਪੰਥਕ ਇਕੱਤਰਤਾ ਇਹ ਹੋ ਰਹੀ ਹੈ ਜਾਂ ਸਿਆਸੀ ਹੈ?
ਇਹ ਜਿਹੜੀਆਂ ਸਿਆਸੀ ਕਾਨਫਰੰਸਾਂ ਨੂੰ ਲੈ ਕੇ ਜਿਹੜੀ ਆ ਮੀਟਿੰਗ ਕੀਤੀ ਗਈ ਹੈ, ਯਾਰ ਇੱਕ ਇਹਨਾਂ ਕਰੋ ਸਵਾਲ ਨਾ ਪਤਾ ਲੱਗਿਆ ਕੋਈ।
ਇਹ ਪੰਥਕ ਇਕੱਤਰਤਾ ਕਹੀਏ ਇਹਨੂੰ ਕਿ ਜਾਂ ਸਿਆਸੀ ਕਹੀਏ?
ਇਹ ਸਿਆਸੀ ਕਾਨਫਰੰਸਾਂ ਨੂੰ ਲੈ ਕੇ ਜਿਹੜੀ ਆ ਮੀਟਿੰਗ ਕੀਤੀ ਗਈ ਹੈ, ਜਿਹੜੀ ਬਾਬਾ ਬਕਾਲਾ ਵਿੱਚ ਸਿਆਸੀ ਸਟੇਜਾਂ ਲੱਗਦੀਆਂ ਨੇ, ਸਿਆਸੀ ਕਾਨਫਰੰਸਾਂ ਨੂੰ ਲੈ ਕੇ ਇਹ ਮੀਟਿੰਗ ਕੀਤੀ ਗਈ ਹੈ ਜੀ।
ਨਹੀਂ ਜੀ, ਇਹ ਪੰਥਕ ਇਕੱਠ ਵਾ, ਇਹਦੇ ਵਿੱਚ ਪੰਥਕ ਵਿਚਾਰਾਂ ਹੋਣੀਆਂ। ਤੇ ਉਹੀ ਤੁਹਾਨੂੰ ਪਤਾ ਹੀ ਆ ਕਿ ਜਿਹੜੀਆਂ ਆਪਣੀਆਂ ਮੇਨ ਸੰਸਥਾਵਾਂ ਵਾ, ਜਿਵੇਂ ਅ, ਗੁਰਦੁਆਰਾ ਪ੍ਰਬੰਧਕ ਕਮੇਟੀ ਆ ਤੇ ਅਕਾਲ ਤਖਤ ਦੀ ਜਿਹੜੀ ਹੈਗੀ ਆ ਬਹੁਤ ਵੱਡੀ ਸੰਸਥਾ ਵਾ, ਜਿਹੜੀ ਸਿੱਖ ਪੰਥ ਦੇ ਵਿੱਚ ਜਿਹਦਾ ਬਹੁਤ ਵੱਡਾ ਨਾਂ ਸੀ, ਉਹਦੇ ਵਿੱਚ ਅੱਜ ਕੱਲ੍ਹ ਜਿੰਨੀ ਗਿਰਾਵਟ ਆ ਚੁੱਕੀ ਆ ਉਹਨਾਂ ਸੰਸਥਾਵਾਂ ਦੇ ਵਿੱਚ, ਤੁਹਾਨੂੰ ਪਤਾ ਹੀ ਆ ਕਿ ਇੱਥੋਂ ਤੱਕ ਵੀ ਅਸੀਂ ਖੁਦ ਜਾ ਕੇ ਵੇਖਿਆ ਕਿ ਅੱਜ ਕੱਲ੍ਹ ਕਿੱਥੇ ਉਹ ਸੰਸਥਾਵਾਂ ਦੇ ਪ੍ਰਧਾਨ ਜਦੋਂ ਬੋਲਦੇ ਸੀ ਤੇ ਬੜੀ ਦੂਰ ਤੱਕ ਸੁਣਾਈ ਦਿੰਦੇ ਸੀ, ਅੱਜ ਡੀ ਸੀ ਤੱਕ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਜਾਂਦਾ। ਜਥੇਦਾਰ ਅਕਾਲ ਤਖਤ ਦੀ ਵੀ ਕੋਈ ਗੱਲ ਸੁਣ।
ਪੰਥਕ ਤੌਰ ਤੇ ਜਿਹੜਾ ਸਿਆਸੀ ਚਿਹਰਾ ਕਿਹੜਾ ਅੱਗੇ ਆ ਰਿਹਾ, ਕਿਹੜੀ ਕਿ- ਕਿਹੜੀ ਸ਼ਮੂਲੀਅਤ ਕਰ ਰਹੀ ਨੇ?
ਇੱਥੇ ਖੁੱਲ੍ਹਾ ਸੱਦਾ ਜੀ ਪੰਜਾਬ ਵਾਸੀਆਂ ਨੂੰ, ਜਿੰਨੇ ਵੀ ਪੰਜਾਬ ਹਿਤੈਸ਼ੀ ਆ ਉਹ ਸਾਰੇ ਭਾਈਚਾਰਿਆਂ ਨੂੰ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਆਓ ਉੱਥੇ ਪੰਥਕ ਇਕੱਠ ਦੇ ਵਿੱਚ ਪੰਜਾਬ ਦੇ ਭਲੇ ਵਾਸਤੇ ਜਿਹੜਾ ਸਿੱਖੀ ਨੂੰ ਜਿਹੜੀਆਂ ਢਾਹ ਲੱਗ ਰਹੀ ਆ ਉਹਨਾਂ ਦੇ ਵਿਚਾਰ ਕਰਨ ਵਾਸਤੇ ਪੰਥਕ ਇਕੱਠ ਸੱਦਿਆ ਗਿਆ।
ਦੱਸਿਆ ਜਾ ਰਿਹਾ ਕਿ ਲੱਖੇ ਸਿਧਾਣੇ ਨੂੰ ਵੀ ਜਿਹੜਾ ਸਪੈਸ਼ਲ ਸੱਦਾ ਦਿੱਤਾ ਗਿਆ ਵਾ।
ਉਹ ਦੇਖੋ, ਉਹ ਜਿਵੇਂ ਪੰਜਾਬੀ ਬੋਲੀ ਦੇ ਉੱਤੇ ਤੇ ਨਸ਼ਿਆਂ ਦੇ ਉੱਤੇ ਵੀ ਉਹ ਕੰਮ ਕਰ ਰਿਹਾ, ਇਸ ਕਰਕੇ ਇਹਨਾਂ ਸੰਸਥਾਵਾਂ ਨੂੰ ਵੀ ਜਿਹੜੇ ਨੌਜਵਾਨ ਆ, ਉਹ ਠੀਕ ਹੈ ਤੁਹਾਡੇ ਕਾਗਜ਼ਾਂ ਦੇ ਪੰਥਕ ਇਕੱਠ ਦੇ ਵਿੱਚ ਉਹਨਾਂ ਦਾ ਚਿਹਰਾ ਮੋਹਰਾ ਨਹੀਂ ਲੱਗਦਾ, ਔਰ ਕਿਸੇ ਐਂਗਲ ਤੋਂ ਅੱਜ ਨਹੀਂ ਤੇ ਕੱਲ੍ਹ ਨੂੰ ਹੋ ਸਕਦਾ ਆ ਸਕਦੇ ਆ। ਜਿਹੜੇ ਉਹ ਬੜੇ ਜ਼ੋਰ ਸ਼ੋਰ ਦੇ ਨਾਲ ਲੱਗੇ ਹੋਏ, ਤੁਹਾਨੂੰ ਸਾਰੇ ਤੁਸੀਂ ਜਾਣਦੇ ਹੋਗੇ, ਉਹਨਾਂ ਨੇ ਵੀ ਜਿਹੜਾ ਬੜਾ ਯੋਗਦਾਨ ਪਾ ਰਿਹਾ। ਇਹ ਜ਼ਰੂਰੀ ਨਹੀਂ ਹੈਗਾ ਹੈ ਤੇ ਅਸੀਂ ਤੇ ਆਪ ਚਾਹੁੰਦੇ ਹਾਂ ਕਿ ਉਹ ਸਿੱਖੀ ਦੇ ਵਿੱਚ ਪਰਪੱਕ ਹੋਣ, ਪਰ ਚਲੋ ਸਮਾਂ ਪਾ ਕੇ ਆ ਸਕਦੇ ਆ, ਕਿਉਂਕਿ ਉਹਨਾਂ ਨੂੰ ਇਹਨਾਂ ਦੇ ਪਤਾ ਹੈਗਾ, ਪਤਾ ਨਹੀਂ ਕਿਉਂ ਅਜੇ ਲੇਟ ਹੋ ਰਹੇ ਆ। ਇਸ ਕਰਕੇ ਅਸੀਂ ਜਿਹੜੇ ਵੀ ਨੌਜਵਾਨ ਕਿਸੇ ਵੀ ਖੇਤਰ ਦੇ ਵਿੱਚ ਕੋਈ ਕੰਮ ਕਰਦੇ ਆ, ਅਸੀਂ ਚਾਹੁੰਦੇ ਹਾਂ ਵੀ ਉਹ ਸਿੱਖੀ ਦੇ ਵਿੱਚ ਆਉਣ ਤੇ ਸਿੱਖੀ ਦੇ ਭਲੇ ਵਾਸਤੇ ਕੋਈ ਇਕੱਠੇ ਬੈਠ ਕੇ ਕੋਈ ਵਿਚਾਰਾਂ ਕਰਨ।
ਇਹ ਖੁੱਲ੍ਹਾ ਸੱਦਾ ਹੈਗਾ ਜਾਂ ਕੋਈ ਇਹਦੇ ਵਾਸਤੇ ਵਿਸ਼ੇਸ਼ ਸੱਦਾ ਪੱਤਰ ਵੀ ਹੈਗਾ? ਕਿਉਂਕਿ ਕਿਹੜੀਆਂ ਕਿਹੜੀਆਂ ਸ਼ਖਸੀਅਤਾਂ, ਜਿੱਦਾਂ ਐਮਪੀ ਸਰਬਜੀਤ ਸਿੰਘ ਖਾਲਸਾ ਦਾ ਨਾਮ ਇੱਕ ਜ਼ਰੂਰ ਹੈਗਾ ਇਹਦੇ ਵਿੱਚ, ਹੋਰ ਕਿਹੜੇ ਪ੍ਰਮੁੱਖ ਚਿਹਰੇ ਹੈਗੇ ਜਿਹੜੇ ਤੁਸੀਂ ਅ, ਸੱਦਾ ਪੱਤਰ ਦਓਗੇ ਜਾਂ ਫਿਰ ਅ, ਖੁੱਲ੍ਹੇ ਤੌਰ ਤੇ ਆਉਣਗੇ?
ਹਾਂ, ਨਹੀਂ ਦੇਖੋ, ਕਈ ਸੰਸਥਾਵਾਂ ਸਾਡੀਆਂ ਸਿੱਖੀ ਨਾਲ ਸੰਬੰਧਿਤ ਜਿਹੜੀਆਂ ਹੈਗੀਆਂ ਵਾ, ਪੰਥ ਦਲ ਹੈਗੇ, ਉਹਨਾਂ ਨੂੰ ਅਸੀਂ ਸੱਦਾ ਖੁਦ ਵੀ ਜਾ ਕੇ ਮਿਲ ਕੇ ਵੀ ਆਵਾਂਗੇ। ਬਾਕੀ ਜਿਹੜੇ ਕੋਈ ਸੋਸ਼ਲ ਮੀਡੀਆ ਦੇ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਵੀ ਅਸੀਂ ਜਿਹੜਾ ਉਹਨਾਂ ਨੂੰ ਸੱਦਾ ਦੇਵਾਂਗੇ ਕਿ ਵੱਧ ਤੋਂ ਵੱਧ ਇੱਥੇ ਜੇ ਸਾਡੇ ਕੋਲ ਪਹੁੰਚੇਗਾ ਤੇ ਜ਼ਰੂਰ ਉਹਨਾਂ ਕੋਲ ਪਹੁੰਚ ਕੇ ਘ- ਜਾ ਕੇ ਸੱਦਾ ਦੇ ਕੇ ਆਵਾਂਗੇ, ਨਹੀਂ ਤੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਵੱਧ ਤੋਂ ਵੱਧ ਇੱਥੇ ਪਹੁੰਚੋ।
ਜਿਵੇਂ ਦੂਜੀਆਂ ਸਿਆਸੀ ਪਾਰਟੀਆਂ ਨੂੰ ਜਗ੍ਹਾ ਜਿਹੜੀ ਹੈ ਡਿਵਾਈਨ ਕੀਤੀ ਗਈ ਹੈ, ਤਾਂ ਕੀ ਅਹ, ਪਹਿਲੀ ਵਾਰ ਜਿਹੜੀ ਆ ਇਹ ਸਟੇਜ ਲਗਾਈ ਜਾਵੇਗੀ, ਤੁਹਾਡੇ ਵਾਸਤੇ ਕਿਹੜੀ ਜਗ੍ਹਾ ਜਿਹੜੀ ਆ ਉਹ ਸਿਲੈਕਟ ਕੀਤੀ?
ਦੇਖੋ, ਮੇਰਾ ਤਾਂ ਖਿਆਲ ਆ, ਮੈਨੂੰ ਜ਼ਿਆਦਾ ਤੇ ਵੈਸੇ ਪਤਾ ਨਹੀਂ ਉਹ ਪਹਿਲੋਂ ਕਿਵੇਂ ਉਹਨਾਂ ਦਾ ਪ੍ਰਸ਼ਾਸਨ ਪ੍ਰਬੰਧ ਕਰਕੇ ਦਿੰਦਾ ਕਿ ਜਾਂ ਆਪਣੇ ਪੱਧਰ ਤੇ ਕਰਦੇ ਆ। ਅਸੀਂ ਵੀ ਇਸੇ ਤਰ੍ਹਾਂ ਹੀ ਆਪਣੇ ਤੌਰ ਤੇ ਹੀ ਪ੍ਰਬੰਧ ਕਰ ਰਹੇ ਹਾਂ ਕਿ ਕਿਉਂਕਿ ਬਾਅਦ ਦੇ ਵਿੱਚ ਕੋਈ ਪ੍ਰਸ਼ਾਸਨ ਕਿਸੇ ਕਿਸਮ ਦਾ, ਅਸੀਂ ਆਪਣੇ ਵੱਲੋਂ ਪੂਰਾ ਜਿਹੜਾ ਵਾ ਪ੍ਰਬੰਧ ਕਰ ਰਹੇ ਹਾਂ ਵੀ ਕਿੱਥੇ ਸਾਡੀ ਕਾਨਫਰੰਸ ਹੋਣੀ।
ਤੁਹਾਡੇ ਵੱਲੋਂ ਡੀਸੀ ਸਾਹਿਬ ਨੂੰ ਮਿਲਿਆ ਗਿਆ ਵਾ ਇਸ ਮੁੱਦੇ ਤੇ?
ਨਹੀਂ, ਡੀਸੀ ਸਾਹਿਬ ਨੂੰ ਅਸੀਂ ਐਸਡੀਐਮ ਸਾਹਿਬ ਨੂੰ ਮਿਲੇ ਇੱਥੇ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਇਹਦੇ ਸੰਬੰਧ ਦੇ ਵਿੱਚ ਜਿਹੜੀ ਅਜੇ ਮੀਟਿੰਗ ਹੋਣੀ ਡੀਸੀ ਸਾਹਿਬ ਦੇ ਨਾਲ, ਅਜੇ ਫਾਈਨਲ ਨਹੀਂ ਅਜੇ ਪਤਾ ਸਾਨੂੰ ਲੱਗਾ ਵੀ ਉਹ ਕਿਵੇਂ ਸਾਨੂੰ ਦੱਸਦੇ, ਅਸੀਂ ਪਹੁੰਚ ਤੇ ਕਰ ਹੀ ਰਹੇ ਹਾਂ।